Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, 2-4 ਦਿਨ ਹੋ ਗਏ ਨੇ ਕੜਾਕੇ ਦੀ ਠੰਡ ਪੈਣ ਡਈ ਹੈ। ਕੜਾਕੇ ਦੀ ਠੰਡ ਪੈਣ ਦੇ ਨਾਲ ਜਿੱਥੇ ਜੀਵ ਜੰਤੂ ਔਰ ਵਿਅਕਤੀ ਜਿੱਥੇ ਪ੍ਰਭਾਵਿਤ ਹੋਏ ਨੇ, ਕਿਉਂਕਿ ਜਨ ਜੀਵਨ ਜਿਹੜਾ ਹੈ ਉਹ ਕਾਫੀ ਠੰਡ ਦੇ ਨਾਲ ਪ੍ਰਭਾਵਿਤ ਹੋਇਆ ਹੈ। ਇੱਕ ਵੀਰ ਹੈ ਜਿਹੜਾ 100% ਹੈਂਡੀਕੈਪ ਹੈ। ਉਹ ਵੀਰ ਪਿੰਡ ਨੂਰਦੀ ਤੋਂ ਆਉਂਦਾ ਏ ਤੇ ਹਸਪੀਟਲ ਦੇ ਵਿੱਚ ਆਣ ਕੇ ਕੁਝ ਖਿਡੌਣੇ ਤੇ ਭਕਾਨੇ ਵੇਚਦਾ ਕੜਾਕੇ ਦੀ ਠੰਡ ਦੇ ਵਿੱਚ, ਜਿੱਥੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਏ ਉਹ ਆਖਦੀ ਏ ਕਿ ਸਾਡੇ ਕੋਲ ਕੰਮ ਨਹੀਂ ਹੈਗਾ, ਪਰ ਉਹ ਵੀਰ ਜਿਹੜਾ ਏ ਕੰਮ ਕਰਕੇ ਥੋੜ੍ਹੇ ਜਿਹੇ ਪੈਸੇ ਕਮਾ ਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ ਏ। ਆਓ ਆਪਾਂ ਉਸ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ, ਸਾਰੀ ਜਿਹੜੀ ਆ ਕਹਾਣੀ ਜਾਣਦੇ ਹਾਂ ਕਿ ਵੀਰ ਕਿੱਥੋਂ ਆਉਂਦਾ ਏ ਤੇ ਕਿਹੜੇ ਹਾਲਾਤਾਂ ਦੇ ਵਿੱਚ ਵੀਰ ਜਿਹੜਾ ਏ ਉਹ ਇਹ ਭਕਾਨੇ ਵੇਚਦਾ ਏ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਹਾਂਜੀ, ਸਤਿ ਸ੍ਰੀ ਅਕਾਲ ਭਾਜੀ ਬਹੁਤ ਬਹੁਤ। ਤੇ ਸਰਜੀਤ ਸਿੰਘ ਮੇਰਾ ਨਾਂ ਜੀ, ਤੇ ਨੂਰਦੀ ਪਿੰਡ, ਕਿਲ੍ਹਾ ਕਵੀ ਸੰਤੋਖ ਸਿੰਘ ਆ ਪਿੰਡ ਮੇਰਾ। ਹਾਂਜੀ। ਤੇ ਇੱਥੇ ਸਿਵਲ ਹਸਪਤਾਲ ਮੈਂ ਭਕਾਨੇ ਵੇਚਦਾ ਜੀ, ਤੇ ਖਿਡੌਣੇ ਨਾਲ ਥੋੜ੍ਹੇ ਬਹੁਤੇ ਆ ਵੇਚਦਾ ਜੀ। ਤੇ ਦੂਜਾ ਮੇਰੀ ਇਹੋ ਅਪੀਲ ਹੈ ਭਾਜੀ, ਤੇ ਮੈਂ ਕਮਰੇ ਪਾਏ ਜਾਣ, ਆਣ ਕੇ ਘਰੇ ਪਏ ਵੇਖ ਲੈਣ।
ਹਾਂ, ਘਰ ਦੇ ਹਾਲਾਤ ਕਿਹੋ ਜਿਹੇ ਨੇ?
ਘਰ ਦੇ ਹਾਲਾਤ ਭਾਜੀ, ਛੱਤਾਂ ਵਾਲੇ, ਬਾਲੇ ਵਾਲੀਆਂ ਛੱਤਾਂ ਵਾ ਤੇ ਬਾਕੀ ਕੱਚੇ ਕਮਰੇ ਆ ਦੂਜੇ ਬਾਲਿਆਂ ਵਾਲੇ। ਤੇ ਆਣ ਕੇ ਘਰੇ ਭਾਵੇਂ ਵੇਖ ਸਕਦੇ ਤੁਸੀਂ ਭਾਜੀ।
ਸੁਰਜੀਤ ਸਿੰਘ ਦਾ ਵਿਆਹ ਹੋਇਆ ਏ?
ਹਾਂਜੀ, ਹੋਇਆ। ਬੇਟੀ ਮੇਰੀ ਇੱਕ ਜੀ ਤੇ ਵਾਈਫ ਆ ਮੇਰੀ, ਦੋਵਾਂ ਲੱਤਾਂ ਤੋਂ ਵੀ ਹੈਂਡੀਕੈਪ ਆ ਜੀ। ਹਾਂਜੀ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ, ਕਿੰਨੇ ਭੈਣ ਭਰਾ ਜੋ ਤੁਸੀਂ?
ਅਸੀਂ ਡੈਡੀ ਮੰਮੀ ਮੇਰਾ ਜੀ ਤੇ ਦੋ ਛੋਟੇ ਭਰਾ ਵਾ, ਇੱਕ ਭੈਣ ਉਹ ਤੇ ਵਿਆਹੀ ਆ ਤੇ ਬੇਟੀ ਮੇਰੀ। ਹਾਂਜੀ, ਬਸ ਇੰਨਾ ਪਰਿਵਾਰ ਆ ਜੀ।
ਸੁਰਜੀਤ ਸਿੰਘ ਜੀ, ਆਹ ਖਿਡੌਣੇ ਜਿਹੜੇ ਨੇ ਇਹ ਤੇ ਭਕਾਨੇ ਵੇਚ ਕੇ ਕਿੰਨਾ ਕੁ ਤੁਸੀਂ ਕਮਾ ਲੈਂਦੇ ਜੋ?
ਇਹ ਭਾਜੀ ਵੇਚ ਕੇ ਮਾਹੇ 100, 150 ਰੁਪਈਆ, 200 ਤੱਕ ਬਣਦਾ ਹੋਣਾ ਭਾਜੀ। ਹਾਂਜੀ, 9, 9:30 ਵਜੇ ਆਈਦਾ ਤੇ ਹਸਪੀਟਲ 2 ਵਜੇ ਤੱਕ ਹੁੰਦਾ ਵਾ, 3 ਵਜੇ ਤੱਕ। ਤੇ 2 ਵਜੇ ਤੱਕ ਵੇਚੀਦੇ, ਮੁੜ ਕੇ ਹਿਸਾਬ ਨਾਲ ਹੁੰਦਾ, ਮੁੜ ਕੇ ਗਲੀਆਂ 'ਚ ਵੇਚੀਦੇ ਭਾਜੀ ਭਕਾਨੇ।
ਸਵੇਰੇ ਕਿੰਨੇ ਵਜੇ ਨਾਲ ਘਰੋਂ ਤੁਰ ਪੈਂਦੇ ਜੋ? ਕੜਾਕੇ ਦੀ ਠੰਡ ਹੈ, ਜਿੱਥੇ ਜਨ ਜੀਵਨ ਪ੍ਰਭਾਵਿਤ ਹੋਇਆ ਏ, ਹੱਥਾਂ ਨੂੰ ਵੀ ਇਹ ਠੰਡ ਇੰਨੀ ਪੈਣ ਡਈ ਏ, ਕੋਈ ਹਿਸਾਬ ਨਹੀਂ, ਦਸਤਾਨੇ ਪਾਉਣੇ ਪੈ ਰਹੇ ਨੇ। ਪਰ ਤੁਸੀਂ ਕੜਾਕੇ ਦੀ ਠੰਡ ਦੇ ਵਿੱਚ ਘਰੋਂ ਕਿੰਨੇ ਵਜੇ ਨਾਲ ਆਉਂਦੇ ਜੋ?
ਹਾਂਜੀ, 9, 9:30 ਵਜੇ ਆਈਦਾ ਭਾਜੀ, 10 ਵਜੇ ਤੱਕ ਤਕਰੀਬਨ ਆ ਜਾਈਦਾ ਵਾ। ਤੇ 4-5 ਵਜੇ ਚੱਲ ਜਾਈਦਾ ਘਰ ਨੂੰ ਜੀ, 5 ਕੁ ਵਜੇ ਤੱਕ। ਵੀ ਇਸੇ ਕਰਕੇ ਵੀ ਕੋਈ ਅਵੀ ਨਵੀ ਆਉਂਦੀ, ਮਾਹੌਲ ਠੀਕ ਨਹੀਂ ਆ ਜੀ, ਤੇ 4-5 ਚੱਲ ਜਾਈਦਾ ਘਰ ਨੂੰ ਜੀ।
ਸੁਰਜੀਤ ਸਿੰਘ ਜੀ, ਸਰਕਾਰ ਵੱਲੋਂ ਕੋਈ ਤੁਹਾਨੂੰ ਪੈਨਸ਼ਨ ਲੱਗੀ ਏ?
ਕਿ ਆਹ ਜਿਹੜੀ ਰੇਹੜੀ ਹੈ, ਇਹ ਮਤਲਬ ਕਿਸੇ ਦਾਨੀ ਸੱਜਣ ਨੇ ਦਿੱਤੀ ਹੈ ਕਿ ਜਾਂ ਸਰਕਾਰ ਵੱਲੋਂ ਮਿਲੀ ਸੀ?
ਹਾਂਜੀ, ਇਹ ਰੇਹੜੀ ਭਾਜੀ ਸਰਕਾਰ ਵੱਲੋਂ ਮਿਲੀ ਸੀ। ਬਸ ਇਹੋ ਰੇਹੜੀ ਸਰਕਾਰ ਵੱਲੋਂ ਮਿਲੀ ਆ ਜੀ ਤੇ ਪੈਨਸ਼ਨ ਬੱਸ ਆਉਂਦੀ ਆ ਜੀ, ਹੋਰ ਕੋਈ ਸਹੂਲਤ ਨਹੀਂ ਹੈਗੀ ਜੀ ਸਰਕਾਰ ਵੱਲੋਂ।
ਜਦੋਂ ਇਹ ਰੇਹੜੀ ਨਹੀਂ ਸੀ ਤੁਹਾਡੇ ਕੋਲ ਹੁੰਦੀ ਸੀ, ਪਿੰਡੋਂ ਕਿਸ ਤਰ੍ਹਾਂ ਤੁਸੀਂ ਇੱਥੇ ਜਿਹੜਾ ਹਸਪੀਟਲ ਦੇ ਵਿੱਚ ਤੁਸੀਂ ਆਣ ਕੇ ਪਕਾਨੇ ਵੇਚਦੇ ਸੀ?
ਹਾਂਜੀ, ਮੈਂ ਜੀ ਕਿੱਟ ਪਾਈ ਹੁੰਦੀ ਸੀ ਮਗਰ, ਆਹ ਇਹਦੇ ਵਿੱਚ, ਗੱਡੀ ਵਿੱਚ ਕਿੱਟ ਆ, ਇਹ 'ਚ ਕਿੱਟ ਮਗਰ ਪਾਈ ਹੁੰਦੀ ਸੀ ਤੇ ਘਰੋਂ ਵੀ ਤੁਰ ਕੇ ਆਉਣਾ ਇੱਕ ਪੌੜੀ ਦੇ ਨਾਲ, ਲੱਤ ਦੇ ਨਾਲ। ਤੇ ਉਸ ਤਰ੍ਹਾਂ ਬੱਸ ਤੇ ਚੜ੍ਹਨਾ, ਕਦੀ ਬੱਸ ਤੇ ਚੜ੍ਹ ਜਾਣਾ ਜੀ ਤੇ ਕਦੀ ਮੋਟਰਸਾਈਕਲ ਨੂੰ ਹੱਥ ਦੇ ਜਾਣਾ। ਕਿਸੇ ਨੇ ਖਿਲਾਰਨਾ, ਕਿਸੇ ਨੇ ਨਾ ਖਿਲਾਰਨਾ ਜੀ, ਤੇ ਮੋਟਰਸਾਈਕਲ ਤੇ ਹੀ ਆਉਣਾ ਜਾਣਾ ਜੀ। ਹਾਂਜੀ।
ਤੁਹਾਡੀ ਵਾਈਫ ਵੀ ਹੈਂਡੀਕੈਪ ਹੈ?
ਹਾਂਜੀ ਸਰ, ਮੇਰੀ ਵਾਈਫ ਵੀ ਹੈਂਡੀਕੈਪ, ਦੋਵਾਂ ਲੱਤਾਂ ਤੋਂ ਹੈਂਡੀਕੈਪ ਹੈ ਜੀ। ਅੱਛਾ। ਹਾਂਜੀ, ਉਹ ਵੈਸੇ ਤੇ ਸਿਲਾਈ ਦਾ ਕੰਮ ਕਰਦੇ, ਉਹ ਛੋਟੀ ਹੁਣ ਬੱਚੀ ਦੇ, ਇਸ ਕਰਕੇ ਉਹਨਾਂ ਕੰਮ ਬੰਦ ਕੀਤਾ ਵਾ, ਥੋੜ੍ਹਾ ਬਹੁਤਾ ਹੀ ਕਰਦੇ ਆ। ਤੁਹਾਨੂੰ ਪਤਾ ਮਾਤੜਾ ਬੰਦਿਆਂ ਘਰ ਗਰੀਬਾਂ ਕੌਣ ਸਿਲਾਈ ਕੇ ਦਿੰਦੇ ਆ ਕੱਪੜੇ ਜੀ। ਹਾਂਜੀ।
ਸੁਰਜੀਤ ਸਿੰਘ ਜੀ, ਪਰਿਵਾਰ ਦਾ 150-200 ਦੇ ਨਾਲ ਗੁਜ਼ਾਰਾ ਹੋ ਜਾਂਦਾ ਹੈ? ਕਿਉਂਕਿ ਅੱਜ ਬਹੁਤ ਜ਼ਿਆਦਾ ਮਹਿੰਗਾਈ ਆ, ਹਰ ਚੀਜ਼ ਜਿਹੜੀ ਇੰਨੀ ਮਹਿੰਗੀ ਆ। ਆਹ ਤੁਸੀਂ ਖਿਡੌਣੇ ਤੁਸੀਂ ਲਿਆਉਂਦੇ ਜੋ, ਇਹ ਵੀ ਕਿੰਨੇ ਮਹਿੰਗੇ ਨੇ। ਹਾਂਜੀ, ਤੇ 150-200 ਦੇ ਨਾਲ ਕਿਸ ਤਰ੍ਹਾਂ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਚਲਾ ਰਹੇ ਜੋ?
ਗੁਜ਼ਾਰਾ ਇਸ ਤਰ੍ਹਾਂ ਭਾਜੀ, ਤੁਹਾਨੂੰ ਪਤਾ ਵੀ ਹੁਣ ਜਰਨਾ ਪੈਣਾ ਵਾ ਜੀ, ਜੋ ਕੁਛ ਹੁੰਦਾ ਵਾ। ਇਸ ਤਰ੍ਹਾਂ ਮਾੜਾ ਮੋਟਾ ਕਰੀ ਜਾਈਦਾ ਟਾਈਮ ਪਾਸ ਜੀ। ਹਾਂਜੀ।
ਦਾਨੀ ਸੱਜਣਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਕਿਉਂਕਿ NRI ਵੀਰ ਨੇ ਜਿਹੜੇ ਸਮੇਂ-ਸਮੇਂ ਸਿਰ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ ਤੇ ਉਹਨਾਂ ਦੀ ਮਦਦ ਕਰਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹੋ ਦਾਨੀ ਵੀਰਾਂ ਨੂੰ ਕਹਿਣਾ ਚਾਹਾਂਗਾ ਜੀ ਵੀ ਸਾਡੇ ਕਮਰੇ ਛੱਤਾਂ ਵਾਲੀਆਂ ਵਾ, ਕਮਰੇ ਚੋਂਦੇ ਹੈਗੇ ਜਦੋਂ ਮੀਂਹ ਆਉਂਦਾ ਵਾ, ਬਰਸਾਤ ਆਉਂਦੀ ਆ, ਤੇ ਜਿੱਥੋਂ ਤੱਕ ਵੀ ਵੀਰਾਂ ਤੋਂ ਮਦਦ ਹੋ ਸਕੇ, ਓਨੀ ਮੇਰੀ ਕਰ ਸਕਣ ਵੀਰ।
ਆਪਣਾ ਨਾ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਤਾਂ ਕਿ ਜਿਹੜੇ ਦਾਨੀ ਵੀਰ ਨੇ ਉਹ ਡਾਇਰੈਕਟ ਤੁਹਾਡੇ ਨਾਲ ਸੰਪਰਕ ਕਰ ਸਕਣ।
ਹਾਂਜੀ, ਮੇਰਾ ਨੰਬਰ ਹੈਗਾ ਵਾ 7814381906, 7814381906।
ਸੋ ਦੋਸਤੋ, ਇਹ ਹੀ ਸੁਰਜੀਤ ਸਿੰਘ ਜੀ ਜਿਹੜਾ ਕਿ ਕੜਾਕੇ ਦੀ ਠੰਡ ਦੇ ਵਿੱਚ ਪਿੰਡ ਨੂਰਦੀ ਤੋਂ ਸਰਕਾਰੀ ਹਸਪੀਟਲ ਦੇ ਵਿੱਚ ਪਕਾਨੇ ਵੇਚਣ ਆਉਂਦਾ ਏ। ਜਿੱਥੇ ਮੈਂ ਪਹਿਲਾਂ ਵੀ ਕਿਹਾ ਕਿ ਜਿੱਥੇ ਅੱਜ ਦਾ ਨੌਜਵਾਨ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਪਰ ਇਹ ਜਿਹੜਾ ਹੈਂਡੀਕੈਪ ਵੀਰ ਹੈ, ਇਹ ਪਿੰਡ ਨੂਰਦੀ ਤੋਂ ਇੱਥੋਂ ਮੇਰੇ ਖਿਆਲ ਦੇ ਨਾਲ ਕੁਝ 7 ਤੋਂ 8 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਆਣ ਕੇ ਮਿਹਨਤ ਕਰਦਾ ਏ, ਪਰ ਕਹਿੰਦਾ ਕਿ 150-200 ਰੁਪਈਆ ਬਣਦਾ ਏ ਤੇ 150-200 ਰੁਪਏ ਦੇ ਵਿੱਚ ਆਪਣਾ ਇਹ ਪਰਿਵਾਰ ਪਾਲਦਾ ਪਿਆ ਏ। ਮੇਰੀ ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਦਾਨੀ ਸੱਜਣਾਂ ਨੂੰ, ਜਿੱਥੇ ਆਪਾਂ ਅਨੇਕਾਂ ਹੀ ਮਦਦਾਂ ਕਰਦੇ ਹਾਂ, ਉੱਥੇ ਇਸ ਵੀਰ ਦੀ ਵੀ ਮਦਦ ਕੀਤੀ ਜਾਵੇ। ਇਹ ਵੀਰ ਦੱਸਦਾ ਪਿਆ ਕਿ ਜਿਹੜੇ ਮੇਰੇ ਮਕਾਨ ਨੇ ਉਹ ਵੀ ਬਾਲਿਆਂ ਵਾਲੇ ਨੇ ਕਿ ਜਦੋਂ ਬਰਸਾਤ ਹੁੰਦੀ ਏ ਤਾਂ ਉਹ ਚੋਂਦੇ ਨੇ। ਸੋ ਇਸ ਵੀਰ ਦੀ ਵੀ ਬਾਂਹ ਫੜੀ ਜਾਵੇ, ਇਸ ਵੀਰ ਦੀ ਵੀ ਮਦਦ ਕੀਤੀ ਜਾਵੇ। ਸੁਰਜੀਤ ਸਿੰਘ ਜੀ, ਅਗਰ ਜੇ ਕੋਈ ਦਾਨੀ ਸੱਜਣ ਤੁਹਾਨੂੰ ਪਿੰਡ ਦੇ ਵਿੱਚ ਹੀ ਕੋਈ ਦੁਕਾਨ ਖੋਲ੍ਹ ਕੇ ਦਵੇ ਤਾਂ ਤੁਸੀਂ ਉਹ ਕਰ ਸਕਦੇ ਜੋ?
ਹਾਂਜੀ, ਕਰ ਲਾਂਗੇ ਜੀ। ਜੇ ਕੋਈ ਵੀਰ ਜੀ ਦੁਕਾਨ ਖੋਲ੍ਹ ਦੇਣਗੇ ਕੋਈ ਵੀ ਜੀ, ਖੋਲ੍ਹ ਲਾਂਗੇ, ਕਰ ਲਾਂਗੇ ਜੀ।
ਠੀਕ ਹੈ।
ਹਾਂਜੀ।
ਸੋ ਸੁਰਜੀਤ ਸਿੰਘ ਜੀ ਕਹਿੰਦੇ ਨੇ ਕਿ ਜੇ ਕੋਈ ਦਾਨੀ ਸੱਜਣ ਮੈਨੂੰ ਪਿੰਡ ਵਿੱਚ ਹੀ ਕੋਈ ਦੁਕਾਨ ਖੋਲ੍ਹ ਕੇ ਦੇ ਦਿੰਦੇ ਆ ਤਾਂ ਮੈਂ ਜ਼ਰੂਰ ਕਰ ਲਵਾਂਗਾ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।